हक तो कह तो देंगे किसान मजदूर जी को सोच से किसान यूनियन सिद्धर जिंदा किसान यूनियन सिद्धर जिंदा श शही अमर रहे सारे पटवारे नव कटांगे कारे पटवारे नक दवाटा गे ਭਾਰਤੀ ਕਿਸਾਨ ਯੂਨੀਅਨ ਇੱਕ ਤਾਂ ਸਿੱਧੂ ਪਰਵਲੋਂ ਜਿਹੜਾ ਇਹ ਰੋਡ ਜਾਮ ਕੀਤਾ ਇਸ ਦੇ ਵਿੱਚ ਜੋ ਸਾਡਾ ਕਿਸਾਨ ਚਰਜੀ ਸਿੰਘ ਕਾਲਾ ਬਡਵਾਲਾ ਮੋੜਕੇ ਦੇ ਵਿੱਚ ਬਿਮਾਰ ਹੋਇਆ ਉਸ ਤੋਂ ਬਾਅਦ ਉਹ ਆਪਣੀ ਦਵਾਈ ਲੈਣ ਪੀਜੇ ਜਾ ਰਿਹਾ ਸੀ ਰਸਤੇ ਦੇ ਵਿੱਚ ਐਕਸੀਡੈਂਟ ਹੋਣ ਕਰਕੇ ਉਹਨਾਂ ਦੀ ਮੌਤ ਹੋ ਗਈ ਆ ਤੇ ਮੋੜਕੇ ਦੇ ਵਿੱਚੋਂ ਕੋਈ ਵੀ ਬੰਦਾ ਆਉਂਦਾ ਜਾਂਦਾ ਉਹਦਾ ਐਕਸੀਡੈਂਟ ਹੁੰਦਾ ਤਾਂ ਉਹਨੂੰ ਕੰਪਨਸੇਸ਼ਨ 5 ਲੱਖ ਰੁਪਏ ਤੇ ਸਰਕਾਰੀ ਨੌਕਰੀ ਦਿੱਤੀ ਜਾਂਦੀ ਸਾਡੀ ਡਿਮਾਂਡ ਵੀ 5 ਲੱਖ ਰੁਪਏ ਤੇ ਸਰਕਾਰੀ ਨੌਕਰੀ ਦਾ ਸਰਕਾਰ ਤੁਰੰਤ ਚੈੱਕ ਲੈ ਕੇ ਆਵੇ ਤੇ ਉਹਦਾ ਲਿਖਤੀ ਸਾਨੂੰ ਆਪਣਾ ਦੇਵੇ ਵੀ ਇਹਨਾਂ ਨੂੰ ਪਰਿਵਾਰ ਦੇ ਵਿੱਚ ਇੱਕ ਜੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ ਜੇਕਰ ਨਹੀਂ ਦਿੱਤੀ ਜਾਂਦੀ ਤਾਂ ਫਿਰ ਤਾਂ ਫਿਰ ਸਾਡਾ ਪ੍ਰੋਟੈਸਟ ਜਾਰੀ ਰਹੂਗਾ ਜਦੋਂ ਤੱਕ ਅਣਮਿੱਥੇ ਸਮੇਂ ਦੇ ਲਈ ਇਹ ਸਾਡਾ ਪ੍ਰੋਟੈਸਟ ਜਾਰੀ ਰਹੇਗਾ ਪਹਿਲਾਂ ਨਹੀਂ ਕਿਸੇ ਗੱਲ ਨਹੀਂ ਅਧਿਕਾਰੀ ਨੂੰ ਸੁਣਿਆ ਅਧਿਕਾਰੀ 12 ਤਰੀਕ ਨੂੰ ਰਾਤ ਨੂੰ ਮੰਨ ਕੇ ਗਏ ਨੇ ਵੀ 5 ਲੱਖ ਰੁਪਈਆ ਅਤੇ ਸਰਕਾਰੀ ਨੌਕਰੀ ਦਿੱਤੀ ਜਾਵੇਗੀ ਪਰੰਤੂ ਅਜੇ ਤੱਕ ਸਾਨੂੰ ਅਮਲ ਦੇ ਵਿੱਚ ਕੁਝ ਵੀ ਨਜ਼ਰ ਉਹਨਾਂ ਦੀ ਜਿੰਨੀ ਦੀ ਹੈ ਅੱਜ ਦੇਖੋ ਪਿਛਲੇ ਦਿਨੀ ਜਿਹੜਾ ਚਰਨਜੀਤ ਸਿੰਘ ਦੀ ਕਾਲਾ ਬਡਵਾਲੇ ਤੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਇੱਕ ਕਿਸਾਨ ਨੇ ਖਨੌਰੀ ਬਾਰਡਰ ਤੋਂ ਆਰੇ ਸੀ ਉਹਨਾਂ ਦਾ ਐਕਸੀਡੈਂਟ ਦੇ ਦੇ ਵਿੱਚ ਜਿਹੜੀ ਮੌਤ ਹੋਈ ਤਾਂ ਮੈਂ ਸਮਝਦਾ ਅੱਜ ਸੋਚੇ ਕਿਸਾਨਾਂ ਜਿੱਥੇ ਪਹਿਲਾਂ ਪ੍ਰਸ਼ਾਸਨ ਨੇ ਉਹਨਾਂ ਨਾਲ ਕਮਿਟਮੈਂਟ ਕਰੀ ਵੀ ਉਹਨਾਂ ਨੂੰ 5 ਲੱਖ ਰੁਪਏ ਤੇ ਇੱਕ ਸਰਕਾਰੀ ਨੌਕਰੀ ਜਿਹੜੀ ਹੈ ਪਰਿਵਾਰ ਨੂੰ ਦਿੱਤੀ ਜਾਊ ਪਰ ਉਸ ਕਮਿਟਮੈਂਟ ਤੋਂ ਜਿਹੜਾ ਮੌਜੂਦਾ ਜ਼ਿਲ੍ਹਾ ਪ੍ਰਸ਼ਾਸਨ ਹੈ ਉਹ ਮੁਕਰ ਗਿਆ ਔਰ ਜਿਹੜੇ ਤਿੰਨ ਦਿਨ ਚਾਰ ਦਿਨ ਨਿਕਲਣ ਤੋਂ ਬਾਅਦ ਅੱਜ ਜਦੋਂ ਨਾ ਪ੍ਰਸ਼ਾਸਨ ਨੇ ਕੋਈ ਸੁਣਵਾਈ ਕੀਤੀ ਤਾਂ ਆਖਰ ਨੂੰ ਜਿਹੜਾ ਸੂਚੀ ਕਿਸਾਨ ਜੰਦ ਦੀ ਮੰਡੀਆ ਜਿਹੜੀ ਕਿਸਾਨ ਯੂਨੀਅਨ ਸਿੱਧੂਪੁਰ ਟੇਸ ਜਥੇਬੰਦੀ ਵੱਲੋਂ ਅੱਜ ਨੈਸ਼ਨਲ ਹਾਈਵੇ ਦੇ ਉੱਤੇ ਇਤਿਜਾਮ ਲਾਇਆ ਗਿਆ ਤਾਂ ਮੈਂ ਸਮਝਦਾ ਪ੍ਰਸ਼ਾਸਨ ਨੂੰ ਜੋ ਕਮਿਟਮੈਂਟ ਕੀਤੀ ਹੈ ਉਸ ਜਥੇਬੰਦੀ ਨਾਲ ਉਸ ਸਮੇਂ ਇਹ ਕਿਸਾਨ ਨੂੰ ਜੋ ਮੁਆਵਜ਼ਾ ਦੇਣਾ ਹੈ ਔਰ ਸਰਕਾਰੀ ਨੌਕਰੀ ਦੇਣੀ ਹੈ ਉਹ ਤੁਰੰਤ ਪੂਰੀ ਕਰਨੀ ਚਾਹੀਦੀ ਹੈ ਕਿਉਂਕਿ ਕਿਸਾਨ ਆ ਜਿਹੜਾ ਜਦੋਂ ਪਿਛਲੇ ਸਮੇਂ ਇੰਨੇ ਕਿਸਾਨਾਂ ਨੇ ਜਿਹੜੇ ਜਿੱਦੀ ਵੀ ਹਾਸੇ ਵਾਪਰੇ ਉਹਨਾਂ ਨੂੰ ਜਿਹੜਾ ਉਸ ਤਰੀਕੇ ਨਾਲ ਮੁਆਵਜ਼ਾ ਵੀ ਦਿੱਤਾ ਗਿਆ ਸਰਕਾਰੀ ਨੌਕਰੀ ਦਿੱਤਾ ਇਸ ਕਿਸਾਨ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ ਅੱਜ ਇਹ ਰੋਸ ਦੇ ਕਰਕੇ ਇੱਥੇ ਜਿਹੜਾ ਜਾਮ ਲੱਗਾ ਸੋ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ اور ਸਰਕਾਰ ਤੋਂ ਵਿਤਰੰਤ ਜਿਹੜਾ ਉਹਨੂੰ 5 ਲੱਖ ਦਾ ਮੁਆਵਜ਼ਾ ਤੇ ਜਿਹੜੀ ਸਰਕਾਰੀ ਨੌਕਰੀ ਦਿੱਤੀ ਜਾਵੇ